ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚੁਪਹਿਰਾ ਸਾਹਿਬ ਦਾ ਫਲ, ਜੋ ਚੁਪਹਿਰਾ ਸਾਹਿਬ ਕੋਈ ਭਾਗਾਂ ਵਾਲਾ ਹੀ ਕੱਟ ਸਕਦਾ ਹੈ, ਜਿਹਦੇ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੁੰਦੀ ਹੈ। ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਵਿਖੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਦੂਰੋਂ ਦੂਰੋਂ ਚੁਪਹਿਰਾ ਸਾਹਿਬ ਕੱਟਣ ਆਉਂਦੀਆਂ ਨੇ ਤੇ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਸਾਧ ਸੰਗਤ ਜੀ, ਹੁਣੇ ਆਪਾਂ ਇੱਕ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜੋ ਚੁਪਹਿਰਾ ਸਾਹਿਬ ਕੱਟਣ ਵਾਲੀ ਇੱਕ ਬੀਬੀ ਦੀ ਸੱਚੀ ਘਟਨਾ। ਇੱਕ ਬੀਬੀ ਜਿਸ ਦੀ ਰੀੜ੍ਹ ਦੀ ਹੱਡੀ ਦਾ ਮਣਕਾ ਖਿਸਕ ਗਿਆ ਸੀ। ਡਾਕਟਰਾਂ ਨੇ ਉਹਨੂੰ ਕਿਹਾ ਕਿ ਇਸ ਦਾ ਆਪਰੇਸ਼ਨ ਕਰਨਾ ਪਵੇਗਾ, ਪਰ ਅਸੀਂ ਗਰੰਟੀ ਨਹੀਂ ਦੇ ਸਕਦੇ ਕਿ ਇਹ ਆਪਰੇਸ਼ਨ ਸਫਲ ਹੋਵੇਗਾ ਜਾਂ ਨਹੀਂ, ਕਿਉਂਕਿ ਸਭ ਤੋਂ ਔਖਾ ਹੁੰਦਾ ਹੈ ਰੀੜ੍ਹ ਦੀ ਹੱਡੀ ਅਤੇ ਦਿਮਾਗ ਦਾ ਆਪਰੇਸ਼ਨ। ਇਹ ਕਿਸੇ ਕਰਮਾਂ ਵਾਲੇ ਦਾ ਹੀ ਸੈੱਟ ਬੈਠਦਾ ਹੈ। ਉੱਥੇ ਹੀ ਉਸਨੂੰ ਇੱਕ ਹੋਰ ਬੀਬੀ ਮਿਲੀ ਅਤੇ ਉਸਨੇ ਕਿਹਾ ਕਿ ਤੂੰ ਇੱਕ ਮਹੀਨੇ ਰੁਕ ਜਾ, ਫਿਰ ਆਪਰੇਸ਼ਨ ਕਰਵਾਈ। ਤੂੰ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਜਾ ਕੇ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਕੱਟ ਕੇ ਦੇਖ। ਉਸਨੇ ਉਸਦੀ ਮੰਨ ਲਈ। ਉਹ ਬੀਬੀ ਬੰਬੇ ਵਿੱਚ ਰਹਿੰਦੀ ਸੀ ਤੇ ਪੈਸੇ ਵਾਲੀ ਸੀ। ਉਸਨੇ ਹਰ ਐਤਵਾਰ ਜਹਾਜ਼ ਰਾਹੀਂ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਆਉਣਾ ਤੇ ਉਹ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਕਰਕੇ ਚੌਂਕੜਾ ਮਾਰ ਕੇ ਜ਼ਮੀਨ ਤੇ ਨਹੀਂ ਬੈਠ ਸਕਦੀ ਸੀ। ਇਸ ਲਈ ਉਸਨੇ ਪੌੜੀ ਤੇ ਬੈਠ ਕੇ ਚੁਪਹਿਰਾ ਸਾਹਿਬ ਕੱਟੇ। ਬਾਬਾ ਦੀਪ ਸਿੰਘ ਜੀ ਨੇ ਇੰਨੀ ਕਿਰਪਾ ਕੀਤੀ ਕਿ ਉਸਨੇ ਪੰਜ ਚੁਪਹਿਰਾ ਸਾਹਿਬ ਕੱਟੇ ਤੇ ਫਿਰ ਜਾ ਕੇ ਟੈਸਟ ਕਰਵਾਇਆ ਤਾਂ ਉਸਨੂੰ ਕੋਈ ਪ੍ਰੋਬਲਮ ਨਾ ਰਹੀ। ਡਾਕਟਰ ਵੀ ਹੈਰਾਨ ਹੋ ਗਏ, ਇੰਨੀ ਕਿਰਪਾ ਕੀਤੀ ਬਾਬਾ ਦੀਪ ਸਿੰਘ ਜੀ ਨੇ। ਫਿਰ ਉਹ ਛੇਵੇਂ ਚੁਪਹਿਰਾ ਸਾਹਿਬ ਸ਼ੁਕਰਾਨੇ ਦਾ ਕੱਟਣ ਆਈ। ਸਾਧ ਸੰਗਤ ਜੀ, ਸਾਡੇ ਹਰ ਮੁਸ਼ਕਿਲ ਦਾ ਹੱਲ ਹੈ ਚੁਪਹਿਰਾ ਸਾਹਿਬ। ਬਹੁਤ ਸ਼ਕਤੀ ਹੈ ਚੁਪਹਿਰਾ ਸਾਹਿਬ ਵਿੱਚ। ਹੁਣ ਆਪਾਂ ਜਾਣਾਂਗੇ ਚੁਪਹਿਰਾ ਸਾਹਿਬ ਕੱਟਣ ਦੀ ਵਿਧੀ। ਸਾਧ ਸੰਗਤ ਜੀ, ਜਿਹੜੇ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਨਹੀਂ ਜਾ ਸਕਦੇ, ਉਹ ਘਰ ਕਿਸੇ ਸਾਫ਼ ਕਮਰੇ ਵਿੱਚ ਬੈਠ ਕੇ ਵੀ ਚੁਪਹਿਰਾ ਸਾਹਿਬ ਕੱਟ ਸਕਦੇ ਹਨ। ਜ਼ਰੂਰੀ ਨਹੀਂ ਕਿ ਗੁਰਦੁਆਰਾ ਸਾਹਿਬ ਹੀ ਜਾਣਾ ਹੈ, ਘਰ ਬੈਠ ਕੇ ਕੱਟਿਆ ਜਾਣਾ ਵੀ ਪ੍ਰਵਾਨ ਹੈ। ਇੰਨੀ ਗੱਲ ਜ਼ਰੂਰ ਯਾਦ ਰੱਖਣੀ ਹੈ ਕਿ ਚੁਪਹਿਰਾ ਸਾਹਿਬ ਐਤਵਾਰ ਹੀ ਕੱਟਣਾ ਹੈ ਅਤੇ ਚੁਪਹਿਰਾ ਸਾਹਿਬ ਕੱਟਣ ਦਾ ਟਾਈਮ ਬਾਰਾਂ ਤੋਂ ਚਾਰ ਵਜੇ ਤੱਕ ਦਾ ਹੈ। ਤੁਸੀਂ ਬਾਰਾਂ ਤੋਂ ਸਵਾ ਇੱਕ ਤੱਕ ਜਪਜੀ ਸਾਹਿਬ ਦੇ ਪਾਠ ਕਰਨੇ ਹਨ ਅਤੇ ਫਿਰ ਸਵਾ ਇੱਕ ਤੋਂ ਡੇਢ ਵਜੇ ਤੱਕ ਚੌਪਈ ਸਾਹਿਬ ਦੇ ਪਾਠ ਕਰਨੇ ਹਨ। ਫਿਰ ਡੇਢ ਤੋਂ ਪੌਣੇ ਦੋ ਤੱਕ ਤੁਸੀਂ ਬ੍ਰੇਕ ਲੈ ਸਕਦੇ ਹੋ, ਖਾਣਾ ਪੀਣਾ ਹੈ ਤਾਂ। ਫਿਰ ਪੌਣੇ ਦੋ ਤੋਂ ਦੋ ਵਜੇ ਤੱਕ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨਾ ਹੈ। ਫਿਰ ਦੋ ਤੋਂ ਸਾਢੇ ਤਿੰਨ ਵਜੇ ਤੱਕ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਹੈ ਤੇ ਫਿਰ ਸਾਢੇ ਤਿੰਨ ਤੋਂ ਚਾਰ ਵਜੇ ਤੱਕ ਕਿਸੇ ਸ਼ਬਦ ਦਾ ਜਾਪ, ਆਨੰਦ ਸਾਹਿਬ ਦੀਆਂ ਪਹਿਲੀਆਂ ਪੰਜ ਪੌੜੀਆਂ ਤੇ ਅਖੀਰਲੀ ਪੌੜੀ ਦਾ ਜਾਪ ਕਰਨਾ ਹੈ।
ਅਰਦਾਸ ਕਰਨੀ ਹੈ। ਪਾਠ ਕਾਹਲੀ ਕਾਹਲੀ ਨਹੀਂ ਕਰਨਾ, ਸਹਿਜੇ ਸਹਿਜੇ ਕਰਨਾ ਹੈ। ਜਿਹੜੇ ਪਾਠ ਪਹਿਲਾਂ ਕਰ ਲੈਂਦੇ ਹਨ ਪਰ ਅਰਦਾਸ ਕਰਨ ਤੱਕ ਚਾਰ ਨਹੀਂ ਵੱਜੇ, ਉਹਨਾਂ ਨੇ ਸਿਮਰਨ ਕਰ ਲੈਣਾ ਹੈ, ਕਿਉਂਕਿ ਅਰਦਾਸ ਚਾਰ ਵਜੇ ਹੀ ਕਰਨੀ ਹੈ। ਚੁਪਹਿਰਾ ਸਾਹਿਬ ਬਾਰਾਂ ਤੋਂ ਚਾਰ ਵਜੇ ਤੱਕ ਹੀ ਪ੍ਰਵਾਨ ਹੈ, ਇਸ ਲਈ ਪਾਠ ਕਰਕੇ ਅਰਦਾਸ ਚਾਰ ਵਜੇ ਹੀ ਕਰਨੀ ਹੈ। ਚੁਪਹਿਰਾ ਸਾਹਿਬ ਕੱਟਣ ਲਈ ਦੇਗ ਬਣਾਉਣੀ ਹੈ ਅਤੇ ਜੋਤ ਜਗਾਉਣੀ ਹੈ। ਜਦੋਂ ਵੀ ਤੁਸੀਂ ਸਾਰੇ ਚੁਪਹਿਰਾ ਸਾਹਿਬ ਕੱਟ ਲਵੋ, ਉਦੋਂ ਤੁਸੀਂ ਸ਼ਹੀਦਾਂ ਸਾਹਿਬ ਜਾ ਕੇ ਦੇਗ ਕਰਵਾ ਦੇਣੀ ਹੈ। ਸਾਧ ਸੰਗਤ ਜੀ, ਜੇ ਤੁਸੀਂ ਚੁਪਹਿਰਾ ਸਾਹਿਬ ਕੱਟਣ ਤੋਂ ਪਹਿਲਾਂ ਅਰਦਾਸ ਕਰਨੀ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਂ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕਰਨ ਲੱਗਾ ਹਾਂ, ਤੁਸੀਂ ਮੇਰੇ ਤੇ ਇੰਨੀ ਕਿਰਪਾ ਕਰਨੀ ਹੈ ਕਿ ਮੈਂ ਸੇਵਾ ਕਰ ਸਕਾਂ। ਬਾਬਾ ਦੀਪ ਸਿੰਘ ਜੀ, ਤੁਸੀਂ ਹੀ ਮੇਰੀ ਮੁਸ਼ਕਲਾਂ ਹੱਲ ਕਰਨੀਆਂ ਨੇ। ਦੇਖਣਾ, ਤੁਹਾਨੂੰ ਜਲਦ ਹੀ ਉਸ ਦਾ ਫਲ ਮਿਲਣਾ ਸ਼ੁਰੂ ਹੋ ਜਾਵੇਗਾ। ਅਰਦਾਸ ਕਰਨੀ ਹੈ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਆਪ ਜੀ ਦੀ ਹਜ਼ੂਰੀ ਵਿੱਚ ਪੰਜ ਪਾਠ ਜਪਜੀ ਸਾਹਿਬ ਜੀ ਦੇ, ਦੋ ਪਾਠ ਚੌਪਈ ਸਾਹਿਬ ਜੀ ਦੇ, ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਅਤੇ ਛੇ ਪੌੜੀਆਂ ਆਨੰਦ ਸਾਹਿਬ ਜੀ ਦੇ ਪਾਠ ਦੀ ਅਰਦਾਸ ਹੈ ਜੀ। ਤੁਹਾਡੀ ਮਿਹਰ ਨਾਲ ਮੈਂ ਇਹ ਚੁਪਹਿਰਾ ਸਾਹਿਬ ਕੱਟਿਆ ਹੈ। ਪੜ੍ਹੀ ਗਈ ਬਾਣੀ ਨੂੰ ਆਪਣੇ ਦਰ ਤੇ ਪ੍ਰਵਾਨ ਕਰਨਾ। ਪਾਠ ਕਰਦੇ ਸਮੇਂ ਅਨੇਕਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਤੇ ਫਿਰ ਇਹ ਇਹ ਮੁਸ਼ਕਿਲ ਦੱਸਣੀ ਜਿਸ ਲਈ ਤੁਸੀਂ ਚੁਪਹਿਰਾ ਸਾਹਿਬ ਕੱਟ ਰਹੇ ਹੋ। ਬਾਬਾ ਦੀਪ ਸਿੰਘ ਜੀ ਦੀ ਜ਼ਰੂਰ ਕਿਰਪਾ ਕਰਨਗੇ। ਸਾਧ ਸੰਗਤ ਜੀ, ਇਸ ਵਿਧੀ ਨਾਲ ਤੁਸੀਂ ਚੁਪਹਿਰਾ ਸਾਹਿਬ ਕੱਟਣਾ ਹੈ ਤੇ ਤੁਹਾਡੀਆਂ ਸਭ ਮੁਸ਼ਕਿਲਾਂ ਹੱਲ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।